ਇੱਥੋਂ ਆਹ ਪਲੇਟ ਜਿਹੀ ਚੋਂ। ਆ ਭਾਈ ਡਰਾਈਵਰ ਨਵਾਂ ਆਇਆ ਹੁਣ ਸਕੂਲਾਂ 'ਚ ਕਿਟ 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 ਆਪਣਾ ਸਾਥ ਦਿੱਤਾ ਹੈ, ਕਿਉਂਕਿ ਅੱਜ ਧੁੱਪ ਤੇਜ਼ ਹੈ ਨਹੀਂ ਸੀ, ਮੱਧਮ ਜਿਹੀ। ਰੌਣੀ ਦੀ ਬੱਤ ਲੰਘ ਗਈ। ਰੌਣੀ ਕਰੀ ਸੀ ਕਈ ਵਾਰੀਆਂ ਬਾਂਗਾਂ, ਤੁਹਾਨੂੰ ਦਿਖਾਉਂਦੇ ਰਹੇ। ਜੀ ਦੋਸਤੋ, ਇੱਥੇ ਸੀਗਾ ਮੱਕੜਾ ਕਿੰਨਾ, ਹਜੇ ਇੱਕ ਵਾਰੀ ਵਾਹਿਆ ਹੈ ਨਾ, ਤੇ ਭਾਈ ਰੌਣੀ ਦੀ ਬੱਤ ਲੰਘ ਗਈ। ਰੌਣੀ ਕਰੀ ਸੀ ਕਈ ਵਾਰੀਆਂ ਬਾਂਗਾਂ, ਤੁਹਾਨੂੰ ਦਿਖਾਉਂਦੇ ਰਹੇ ਪਿਛਲੇ ਵਲੌਗਾਂ 'ਚ ਨਾ, ਤਾਂ ਰੌਣੀ ਦੀ ਬੱਤ ਲੰਘ ਗਈ, ਉੱਤੋਂ ਦੀ ਪੈ ਗਿਆ ਕੰਮ। ਐਸ ਤੋਂ ਜ਼ਿਆਦਾ ਮੱਕੜਾ ਸੀ ਇਹਦੇ ਨੂੰ। ਤੇ ਹਜੇ ਆਪਾਂ ਇੱਕ ਵਾਰੀ ਵਾਹਿਆ ਤੇ ਇਹਨੂੰ ਵਾਹੁਣੇ ਆ, ਤਿੰਨ ਚਾਰ ਵਾਰੀ ਵਾਹਾਂਗੇ ਤੇ ਇਹਨੂੰ ਸੁਕਾਵਾਂਗੇ ਬਾਹਰ ਨੂੰ, ਫੇਰ ਬੀਜਾਂਗੇ। ਤੇ ਇੱਕ ਉਹ ਘਰ ਕੋਲੇ ਕਿੱਦੇ ਦੀ ਕਣਕ ਬੀਜੀ ਪਈ ਆ, ਉੱਥੇ ਪਾਣੀ ਨਹੀਂ ਲਾਇਆ ਤੇ ਉਹ ਢੰਗੂਰ ਮਾਰ ਗਈ, ਸੁੱਕ 'ਚ ਢੰਗੂਰ ਮਾਰ ਗਈ ਦੇਖ। ਤੇ ਨਾਲੇ ਹੁਣ ਅਸੀਂ ਭਾਈ ਆ ਕੇ ਸੋਲਰ ਟੇਢੇ ਕਰਤੇ, ਕਿਉਂਕਿ ਸਿਆਲ ਦੇ ਵਿੱਚ ਟੇਢੇ ਕਰਨੇ ਜ਼ਰੂਰੀ ਹੈ। ਸੂਰਿਆ ਮਹਾਰਾਜ ਦੀ ਦਿਸ਼ਾ ਥੋੜ੍ਹੀ ਐਦਾਂ ਹੋਣ ਲੱਗ ਗਈ ਆ, ਐਂ ਆ ਕੇ ਤੇ ਇੱਥੇ ਹੀ ਛਿਪ ਜਾ ਕਰੂਗਾ ਇਹ। ਤੇ ਹੁਣ ਬੰਬੀ 'ਚ ਦਿੱਤੀ ਚਲਾ ਤੇ ਟਾਈਮ ਹੋ ਗਿਆ 9 ਦਾ। ਤੇ ਉਹ ਹੁਣ ਮੈਂ ਵਾਹੁਣਾ ਹੈਗਾ ਤੇ ਉਹ ਤੇ ਆਪਾਂ ਲਾ ਲੂਗਾ ਪਾਣੀ ਹੈ ਨਾ, ਤੇ ਉਹ ਦਾਣੇ ਜੇ ਸਿੱਟ ਦੂਗਾ, ਚੱਲ ਉੱਥੇ ਬੈਠਾ ਰਹੂਗਾ ਕੋਲੇ, ਕਿੰਨਾ ਕੁ ਪਾਣੀ ਹੈ, 3 ਇੰਚੀ ਦਾ ਪਾਣੀ ਹੈ ਇਹਦਾ। ਤੇ ਵਾਪਸ ਆਪਾਂ ਵਾਹੁਣੇ ਆ ਤੇ ਫਿਰ ਇਹਨੂੰ ਵਾਹ ਕੇ ਇਹਨੂੰ ਬੀਜਾਂਗੇ, ਇਹਨੂੰ ਨਹੀਂ ਬੀਜਦੇ। ਇਹਨੂੰ ਤਾਂ ਬੀਜ ਦਾਂਗੇ, ਇਹਨੂੰ ਨਹੀਂ ਬੀਜਦੇ, ਇਹ ਤਾਂ ਸੁੱਕਾ ਹੀ ਹੈ ਜਮਾਂ। ਤੇ ਬਾਕੀ ਉਹ ਛੱਡੀਆਂ ਬੰਗਾਂ ਪੱਟਣ ਵਾਲੀਆਂ ਕਿੱਲਾ ਇੱਕ, ਉਹਦਾ ਫੇਰ ਹੀ ਦੇਖਾਂਗੇ ਕਿਤੇ। ਕੇਰਾਂ ਆਹ ਰੰਗਾ ਰੰਗ ਪ੍ਰੋਗਰਾਮ ਕਰਦੇ ਆਂ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਵੀ ਬੀਜਾਬਾਜੀ ਕਰਦੇ ਹੋਵੋਗੇ ਭਾਈ। ਤਾਂ ਠੀਕ ਆ, ਬਣੇ ਰਹੋ। ਹਾਂਜੀ ਦੋਸਤੋ, ਇਹ 'ਚ ਭਾਈ ਆਪਾਂ ਤਿੰਨ ਵਾਰੀ ਤਵੀਆਂ ਮਾਰਤੀਆਂ, ਇਹ 'ਚ ਮੱਕੜਾ ਖਾਸਾ ਸੀ ਖਰਾ, ਥੋੜ੍ਹਾ ਜਿਹਾ ਉੱਤੋਂ ਤਾਂ ਸੁੱਕਿਆ ਹੈ ਤੇ ਪਰ ਗਿੱਲ ਬਣ ਗਈ। ਹੁਣ ਮੈਨੂੰ ਲੱਗਦਾ ਵੀ ਬੀਜੂ ਆ, ਕਈ ਬੰਦਿਆਂ ਦੀ ਰਾਏ ਲੈ ਲਈ ਖਰਾ, ਤੇ ਉਹ ਆਂਹਦੇ ਭਾਈ ਚੁੱਪ ਕਰਕੇ ਬੀਜ ਦੇ, ਕੋਈ ਵੱਡੀ ਗੱਲ ਨਹੀਂ, ਨਹੀਂ ਸੁੱਕਿਆ ਵਾਹਣ। ਤੇ ਅੱਜ ਸੂਰਜ ਨੇ ਵੀ ਆਪਣਾ ਸਾਥ ਦਿੱਤਾ ਹੈ, ਕਿਉਂਕਿ ਅੱਜ ਧੁੱਪ ਤੇਜ਼ ਹੈ ਨਹੀਂ ਸੀ, ਮੱਧਮ ਜਿਹੀ ਹੈ, ਤੇ ਬਈ ਧੁੰਦ ਜਿਹੀ ਵਾਂਗੂ ਹੀ ਆ, ਧੂੰਆਂ ਜਿਹਾ ਚੜ੍ਹ ਰਿਹਾ ਤੇ ਹਨਾ, ਇਹਦਾ ਕਰਕੇ ਧੁੱਪ ਨਹੀਂ ਲੱਗੀ ਤਾਂ ਇਹ ਗਿੱਲ ਸੰਭਲ ਜਿਹੀ ਗਈ, ਤੇ ਨਹੀਂ ਉੱਡ ਜਾਂਦੀ ਬਰੋਲਿਆਂ ਨਾਲ। ਤੇ ਉਧਰ ਪਾਣੀ ਵੀ ਲੱਗੀ ਜਾਂਦਾ ਹੈ, ਪਰ ਸੋਲਰ ਤਾਂ ਨਹੀਂ ਚੱਲਿਆ ਇੰਨਾ ਖਰਾ, ਕਿਉਂਕਿ ਉਹਨੇ 3 ਕਨਾਲਾਂ ਥਾਂ ਮਸਾਂ ਲਾਇਆ ਹੋਊਗਾ। ਚੱਲ ਕੋਈ ਨਹੀਂ, ਉਹ ਤਾਂ ਕੱਲ੍ਹ ਨੂੰ ਲੱਗ ਜੂਗਾ। ਆਹ ਮੇਨ ਸੀਗਾ, ਇਹ ਤਿੰਨ ਵਾਰੀ ਵਾਹ ਕੇ ਤਵੀਆਂ ਨਾਲ 1.5 ਕਿੱਲਾ ਤੇ 2 ਕਿੱਲੇ ਮਾਰਤਾ ਸੁਹਾਗਾ। ਆਸ਼ੇ ਨੇ ਇੰਨਾ ਕੁ ਤਿਆਰ ਕੀਤਾ ਭਾਈ ਇਹ। ਤੇ ਹੁਣ ਆਪਾਂ ਸੁੱਕ 'ਚ ਸੁੱਕਾ ਵਾਹਣ ਆ ਰਹਿੰਦਾ, ਇਹ ਵਾਹੁਣੇ ਆ ਆਹ।
ਬਾਬੇ ਨੇ ਸੋਹਣਾ ਦਿਨ ਬਖਸ਼ਿਆ, ਚੰਗੀ ਗੱਲ ਹੈ, ਖੈਰ ਕਿਰਪਾ ਰੱਖੇ ਬਾਬਾ। ਤੇ ਆਪਾਂ ਸੁਹਾਗਾ 'ਚ ਛੱਡਤਾ ਸੀ ਤੇ ਆ ਵਾਹ ਕੇ ਕਿਰਪਾ ਕੀਤੀ ਤਾਂ ਇਹਦੇ ਵਿੱਚ ਸੁਹਾਗਾ ਆਪਾਂ ਮਾਰ ਦਾਂਗੇ, ਤਾਂ ਇਕੱਠੀ ਬੀਜਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਟਰੈਕਟਰ ਫਿਰ ਇੱਥੋਂ ਦੀ ਲੀਹਾ ਬਣ ਜਾਂਦਾ ਹੈ। ਇਹਦੇ ਕਰਕੇ ਤਰਲੇ ਮਾਰਦੇ ਆ ਭਾਈ ਆਪਾਂ, ਆਹ ਨਾਲ ਇਕੱਠੇ ਹੀ ਬੀਜ ਦਾਂਗੇ ਤੜਕੇ, ਚੰਗਾ ਦਿਨ ਬਖਸ਼ੂਗਾ ਬਾਬਾ। ਤੇ ਦੇਖਦੇ ਆ ਕੀ ਬਣਦਾ ਹੈਗਾ, ਤੇ ਬਣੇ ਰਹੋ ਭਾਈ ਨਾਲ ਸਾਰੇ। ਤੇ ਗੱਡੀ ਆਪਣੀ ਜ਼ਿਆਦਾ ਲੀਕ ਹੋ ਗਈ ਅੱਜ, ਤਵੀਆਂ ਥੋੜ੍ਹੀਆਂ ਜਿਹੀਆਂ ਜ਼ਿਆਦੇ, ਕਿਉਂਕਿ ਰੌਣੀ 'ਚ ਥੋੜ੍ਹਾ ਜਿਹਾ ਆਸ਼ਾ ਲੋਡ ਮੰਨਦਾ ਭਾਈ, ਲੋਡ। ਇਸ ਤਰ੍ਹਾਂ ਦੀ ਗੱਲਬਾਤ ਹੋ ਗਈ। ਚੱਲ ਦੇਖਦੇ ਆ, ਲੀਕ ਸ਼ੀਕ ਤਾਂ ਹੋ ਗਿਆ ਵਿਚਾਰਾ, ਕੱਢਤਾ ਤੇਲ ਇੱਥੋਂ ਦੀ। ਆ ਦੇਖ, ਗੱਡੀ ਆਪਾਂ ਉੱਥੇ ਖਲਿਆਰਤੀ ਭਾਈ। ਤੇ ਪਾਣੀ ਅੱਜ ਖੈਰ ਧੁੱਪ ਹੈ ਨਹੀਂ ਸੀ ਇੰਨੀ, ਹੈ ਨਾ, ਤੇ ਇਹਦਾ ਕਰਕੇ ਇੰਨਾ ਕੁ ਲੱਗਿਆ ਹੈਗਾ। ਚੱਲ ਨਹੀਂ ਆਪਣੀ ਫਿਰ ਰੌਣੀ ਸੁੱਕ ਜਾਂਦੀ। ਆ ਰੌਣੀ ਤਿਆਰ ਕਰਤੀ ਤੇ ਉਧਰ ਉਹ ਕਿਹੜਾ ਭਾਈ ਤੜਕੇ ਸੁੱਕ 'ਚ ਬੀਜਣਾ ਹੈ, ਉਹ ਤਿਆਰ ਕਰਕੇ ਆ ਗਏ। ਚਾਰ ਵਾਰੀ ਤਵੀਆਂ ਮਾਰੀਆਂ ਤੇ ਦੋ ਵਾਰੀ ਸੁਹਾਗਾ ਮਾਰਤਾ ਤੇ ਆ ਕਣਕ ਦਾ ਕਿਆਰਾ ਲਾਤਾ। ਇਹ ਉੱਗਰੇ ਹੀ ਵਿੱਚ ਵਿੱਚ ਕਣਕ, ਇਹ ਮਾੜੀ ਮਿੱਟੀ ਪੱਟੇ ਤੋਂ ਨਾ ਉੱਗਰੀ ਖੜੀ ਹੈ ਕਣਕ, ਆਹ ਸੁੱਕ ਜੀ ਉੱਗਰੀ। ਵਾਹਣਾਂ 'ਚ ਗਿੱਲ ਨਿਕਲਦੀ ਆ, ਉਹ ਮੈਂ ਸੁੱਕਾ ਵਾਹ ਕੇ ਆਇਆ ਉੱਥੇ ਤੇ ਉਹ ਗਿੱਲ ਨਿਕਲੀ ਆ ਪੂਰੀ ਥੱਲੋਂ, ਪੂਰੀ ਜਚਮੀ। ਤੇ ਉਹਨੂੰ ਤਾਂ ਕਰ ਸੁੱਕ ਜੀ ਬੀਜ ਕੇ ਉੱਤੋਂ ਦੀ ਪਾਣੀ ਲਾਵਾਂਗੇ। ਆਹ ਇਹਦੇ ਤੜਕੇ ਬੀਜਾਂਗੇ ਭਾਈ, ਇਹ ਰੌਣੀ ਵਾਲੇ ਹੀ ਰੱਖ ਲਿਆ ਸਮਝ। ਤਾਂ ਤੜਕੇ ਜਿਉਂ ਕੰਨਾਂ 'ਚ ਕਿਟ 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 ਐਂ ਕਰੀ ਜਾਂਦਾ ਟਰੈਕਟਰ। ਤੇ ਡੰਗਾ ਲਾਹ ਲਿਆ ਚੱਲ ਵਿਚਾਰੇ ਨੇ ਨਾ। ਤੇ ਆਹ ਤਿਆਰ ਕਰਤਾ ਵਾਹਣ। ਤੜਕੇ ਰੱਬ ਨੇ ਚੰਗਾ ਦਿਨ ਲਾਇਆ ਤਾਂ ਚਾਹਿਆ ਤਾਂ ਉਹਦੀ ਕਿਰਪਾ ਨਾਲ ਆਪਾਂ ਤੜਕੇ ਬੀਜਣ ਦੀ ਕੋਸ਼ਿਸ਼ ਕਰਾਂਗੇ ਪੂਰੀ ਪੂਰੀ। ਤੇ ਆਹ ਇੱਕ ਕਿੱਲਾ ਛਟੀਆਂ ਦਾ ਪਿਆ ਹੈ, ਉਹਦੀ ਵੀ ਦੇਖਦੇ ਹਾਂ ਕੀ ਗੱਲਬਾਤ ਬਣਦੀ ਹੈ। ਮਿਲਦੇ ਹਾਂ, ਖੜ੍ਹ ਜਾ। ਤੇ ਗੱਡੀ ਆਪਣੀ ਚਾਰ ਚਫੇਰੋਂ ਲੀਕ ਹੋ ਗਈ ਅੱਜ, ਦਿਖਾਉਣਾ, ਖੜ੍ਹ ਜਾ ਹੁਣ। ਇੱਥੋਂ ਸਿੱਟਣ ਲੱਗ ਗਿਆ ਤੇਲ ਤੇ ਇੱਥੋਂ ਪਲੇਟ ਜਿਹੀ ਚੋਂ, ਉਹ ਤਾਹਾਂ ਤੋਂ ਤੇ ਹੈੱਡ ਕੋਲੋਂ ਆ ਸੀ। ਤੇ ਫਿਲਟਰ ਇੱਥੋਂ ਦੀ ਕੱਢ ਗਿਆ ਤੇਲ ਆ ਦੇ। ਚੱਲ ਡੰਗਾ ਲਾਹ ਲਿਆ ਵਿਚਾਰੇ ਨੇ ਪੁਰਾਣਾ। ਆਹ ਤਵੀਆਂ ਭੈੜਾ ਕੰਮ ਹੁੰਦਾ ਹੈ, ਤਵੀਆਂ ਨੇ ਕਰਿਆ ਕੰਮ ਇਹਦਾ। ਰੌਣੀ 'ਚ ਸੁਹਾਗਾ ਭੈੜਾ ਹੁੰਦਾ ਹੈ ਤੇ ਕਣਕ ਵਾਲਾ ਆਪਣਾ ਕਿਆਰਾ ਇੰਨਾ ਕੁ ਲੱਗ ਗਿਆ, ਤੁਹਾਨੂੰ ਕਈ ਵਾਰ ਦੱਸਤਾ ਕਰ। ਚੱਲ ਆ ਭਾਈ ਡਰਾਈਵਰ ਨਵਾਂ ਆਇਆ ਹੁਣ ਸਕੂਲੋਂ, ਤੇ ਲੈ ਕੇ ਆਂਦਾ, ਸ਼ਾਮ ਦੇ 4:45 ਹੋ ਗਏ। ਚੱਲ ਮੈਂ ਤੂੰ ਘਰੇ ਲੈ ਜਾ ਯਾਰ, ਮੈਂ ਆਉਣਾ ਤੇ ਇਹ ਆਂਹਦਾ ਮੈਂ ਚਲਾਉਣਾ, ਚਲਾ ਲਾ ਭਾਈ। ਤਾਂ ਜੇ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਨਵੇਂ ਭਰਾ, ਜੁੰਡਿਆਂ 'ਚ ਰੇਤਾ ਪੈ ਗਿਆ ਨਾ, ਉਹ ਸੁੱਕਾ ਜਿਹਾ ਵਾਹ ਕੇ ਆਇਆ। ਨਵੇਂ ਭਰਾ ਜੁੜਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਬੀਜਾ ਬਾਜੀ ਵਾਲਾ ਕੰਮ ਪੂਰਾ ਹੁਣ ਖਿੱਚ 'ਚ ਇਸ ਟਾਈਮ, ਤੇ ਬਿਜਾਈ ਘੱਟੋ ਘੱਟ ਹਜੇ 20 ਦਿਨ ਚੱਲੂ ਆਰਾਮ ਨਾਲ। ਚਲੋ, ਤੇ ਉਧਰ ਸੂਰਿਆ ਮਹਾਰਾਜ ਕਿੱਧਰ ਗਿਆ? ਉਹ ਸੀ। ਤਾਂ ਮਿਲਦੇ ਆ ਅਗਲੇ ਨਵੇਂ ਕਿਸੇ ਬਲੌਗ 'ਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।